ਖਬਰ ਫਰੀਦਕੋਟ ਤੋਂ ਹੈ, ਜਿੱਥੇ ਬਾਲ ਵਿਆਹ ਰੋਕਿਆ ਗਿਆ ਹੈ। 16 ਸਾਲਾਂ ਦੀ ਬੱਚੀ ਦਾ ਬਾਲ ਵਿਆਹ ਕਰਵਾਇਆ ਜਾ ਰਿਹਾ ਸੀ। ਜ਼ਿਲ੍ਹਾ ਬਾਲ ਸੁਰੱਖਿਆ ਵਿਭਾਗ ਤੇ ਬਾਲ ਭਲਾਈ ਕਮੇਟੀ ਦੇ ਵੱਲੋਂ ਵਿਆਹ ਰੁਕਵਾਇਆ ਗਿਆ। ਕਿਸ਼ੋਰ ਨਿਆਂ, ਬੱਚਿਆਂ ਦੀ ਦੇਖਭਾਲ ਤੇ ਸੁਰੱਖਿਆ ਐਕਟ 2015 ਦੇ ਤਹਿਤ ਕਾਰਵਾਈ ਕੀਤੀ ਗਈ ਹੈ। ਮੰਤਰੀ ਬਲਜੀਤ ਕੌਰ ਨੇ ਲੋਕਾਂ ਨੂੰ ਪੰਜਾਬ ਨੂੰ ਬਾਲ ਵਿਆਹ ਮੁਕਤ ਬਣਾਉਣ ਦੇ ਵਿੱਚ ਸਹਿਯੋਗ ਕਰਨ ਦੀ ਅਪੀਲ ਕੀਤੀ ਹੈ। 16 ਸਾਲ ਦੀ ਬੱਚੀ ਦਾ ਜ਼ਬਰੀ ਵਿਆਹ ਕਰਵਾਇਆ ਜਾ ਰਿਹਾ ਸੀ ਫਰੀਦਕੋਟ ਦੇ ਵਿੱਚ। ਜ਼ਿਲ੍ਹਾ ਬਾਲ ਸੁਰੱਖਿਆ ਵਿਭਾਗ ਦੇ ਵੱਲੋਂ ਵਿਆਹ ਨੂੰ ਰੁਕਵਾਇਆ ਗਿਆ ਹੈ।
ਅੱਜ ਸਾਦਿਕ ਦੇ ਨੇੜੇ ਪਿੰਡ ਦੀ ਸਾਨੂੰ ਚਾਈਲਡ ਹੈਲਪਲਾਈਨ ਤੇ ਇੱਕ ਸ਼ਿਕਾਇਤ ਪ੍ਰਾਪਤ ਹੋਈ ਸੀ ਕਿ ਵੀ ਬੱਚੀ ਦਾ ਜਿਹੜਾ ਹੈ ਕੋਈ ਬਾਲ ਵਿਆਹ ਹੋਣ ਜਾ ਰਿਹਾ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਸਾਡੇ ਵੱਲੋਂ ਉਸ ਪਿੰਡ ਦਾ ਦੌਰਾ ਕੀਤਾ ਗਿਆ ਤੇ ਬੱਚੀ ਨੂੰ ਉੱਥੋਂ ਰੈਸਕਿਊ ਕੀਤਾ ਗਿਆ। ਬੱਚੀ ਨੂੰ ਰੈਸਕਿਊ ਕਰਨ ਉਪਰੰਤ ਬੱਚੀ ਨੂੰ ਬਾਲ ਭਲਾਈ ਕਮੇਟੀ ਦੇ ਸਨਮੁਖ ਪੇਸ਼ ਕੀਤਾ, ਜਿੱਥੇ ਉਸ ਬੱਚੀ ਦੀ ਕਾਉਂਸਲਿੰਗ ਕੀਤੀ ਗਈ ਅਤੇ ਉਸ ਦੇ ਮਾਪਿਓ ਦੀ ਵੀ ਕਾਉਂਸਲਿੰਗ ਕੀਤੀ ਗਈ। ਤੇ ਬੱਚੀ ਦੀ ਜਿਹੜੀ ਉਮਰ ਸੀਗੀ ਉਹ 16 ਸਾਲ ਸੀਗੀ ਤੇ ਹੁਣ 18 ਸਾਲ ਤੱਕ ਬੱਚੀ ਦਾ ਨਿਰੰਤਰ ਜਿਹੜਾ ਫੋਲੋ ਅਪ ਹੈ ਉਹ ਜਾਰੀ ਰਹੇਗਾ।